ਧੰਨ ਧੰਨ ਬਾਬਾ ਬੁੱਧ ਦਾਸ ਜੀ ਮਹਾਰਾਜ ਦਾ ਸਲਾਨਾ ਜੋੜ ਮੇਲਾ ਮਿਤੀ 22, 23, 24 ਸਤੰਬਰ ਤੱਕ ਪਿੰਡ ਬਾਲੋਕੀ ਤਹਿਸੀਲ ਨਕੋਦਰ ਜਲੰਧਰ ਵਿੱਚ ਮਨਾਇਆ ਗਿਆ, ਜਿਸ ਵਿੱਚ ਮਹਾਨ ਸੰਤ ਸਮਾਗਮ ਵੀ ਹੋਇਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸਾਧੂ ਸੰਤ ਪਹੁੰਚੇ ਅਤੇ ਆਪਣੇ ਪ੍ਰਵਚਨਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਦੂਰੋਂ ਲਾਗੋਂ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਦਰਬਾਰ ਵਿੱਚ ਮੱਥਾ ਟੇਕਿਆ। ਗੱਦੀ ਨਸ਼ੀਨ ਮਹੰਤ ਨਿਰਮਲ ਦਾਸ ਨੇ ਦੱਸਿਆ ਕਿ ਇਹ ਡੇਰਾ ਬੜਾ ਪੁਰਾਤਨ ਹੈ। ਇੱਥੇ ਮਹਾਰਾਜਾ ਰਣਜੀਤ ਸਿੰਘ ਵੀ ਆਪਣੇ ਸੇਵਕਾਂ ਨਾਲ ਆਏ ਸੀ ਅਤੇ ਗੁਰੂ ਘਰ ਦਾ ਲੰਗਰ ਵੀ ਛਕਿਆ ਸੀ। ਇਸ ਮੌਕੇ RRS ਦੇ ਪ੍ਰਚਾਰਕ ਪ੍ਰਮੋਦ ਜੀ, ਡਿੰਪਾ ਜੀ ਤੋਂ ਇਲਾਵਾ ਭਾਜਪਾ ਨੇਤਾ ਪੰਕਜ ਢੀਂਗਰਾ, ਸੁਨੀਲ ਅਨੇਜਾ, ਰਜਿੰਦਰ ਸਿੰਘ ਲਾਟਿਆ ਅਤੇ ਕੰਵਰ ਸੰਧੂ ਨੇ ਵੀ ਦਰਬਾਰ ਵਿੱਚ ਹਾਜ਼ਰੀ ਭਰੀ।
ਹਰਿ ਕੋ ਨਾਮ ਸਦਾ ਸੁਖਦਾਈ, ਹਰਿ ਕੋ ਨਾਮ ਸਦਾ ਸੁਖਦਾਈ। ਜਾ ਕੋ ਸਿਮਰ ਅਜਾਮਲ ਉਧਰਿਓ, ਜਾ ਕੋ ਸਿਮਰ ਅਜਾਮਲ ਉਧਰਿਓ, ਗਨਿਕਾ ਗਤੀ ਪਾਈ। ਹਰਿ ਕੋ ਨਾਮ ਸਦਾ ਸੁਖਦਾਈ।
Jan Jagriti ਚੈਨਲ 'ਚ ਆਏ ਹਾਂ ਤੇ ਅੱਜ ਗੱਲ ਕਰਨਾ ਚਾਹਾਂਗੇ, ਕੁਝ ਦੱਸਣਾ ਚਾहेंगे ਦਰਬਾਰ ਦੇ ਬਾਰੇ?
ਬਾਣੀ ਕਹਿੰਦੀ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ। ਮਹਾਂਪੁਰਸ਼ਾਂ ਦੀ ਯਾਦ ਜਿਹੜੀ ਹੈ ਵਾਰ-ਵਾਰ ਮਨਾਉਣ ਦੇ ਨਾਲ ਉਹਨਾਂ ਦੇ ਗੁਣ ਜਿਹੜੇ ਹੈ ਉਹਨਾਂ ਦੀ ਚਰਚਾ ਵਾਰ-ਵਾਰ ਹੁੰਦੀ ਹੈ। ਔਰ ਐਸੇ ਮਹਾਂਪੁਰਸ਼ਾਂ ਦੇ ਗੁਣ ਸੰਗਤ ਦੇ ਵਿੱਚ ਵੀ ਆਉਣ, ਨਾਮ ਜਪਣ ਵਾਲਿਆਂ ਦੇ ਵਿੱਚ ਵੀ ਆਉਣ, ਤਾਂ ਸਾਡਾ ਵੀ ਜੀਵਨ ਜਿਹੜਾ ਧੰਨ ਹੁੰਦਾ ਹੈ। ਇਸ ਲਈ ਐਸੇ ਮਹਾਂਪੁਰਸ਼ਾਂ ਦੇ ਦਿਹਾੜੇ ਜਿਹੜੇ ਹੈ ਵਾਰ-ਵਾਰ ਹਰ ਸਾਲ ਮਨਾਏ ਜਾਂਦੇ ਆ ਤਾਂ ਕਿ ਉਹਨਾਂ ਦੇ ਗੁਣ ਸਾਡੇ ਵਿੱਚ ਆ ਸਕਣ।
ਕੁਝ ਦਰਬਾਰ ਦੇ ਬਾਰੇ ਦੱਸੋਗੇ?
ਸਿੰਘ ਜੀ ਮਹਾਰਾਜ ਜਿਹੜੇ ਹੋਏ ਨੇ, ਇਹ ਬਹੁਤ ਹੀ ਨਾਮ ਲੇਵਾ, ਨਾਮ ਜਪਣ ਵਾਲੇ ਤਪੋਨਿਸ਼ਠ ਸਨ ਔਰ ਇਸ ਦੇ ਨਾਲ ਨਾਲ ਸਮਾਜ ਦੀ ਸੇਵਾ ਦੇ ਵਿੱਚ ਵੀ ਹਮੇਸ਼ਾ ਅਗਰਣੀ ਰਹਿ ਕੇ ਕੰਮ ਕਰਦੇ ਸਨ। ਉਹਨਾਂ ਤੋਂ ਹੀ ਪ੍ਰੇਰਣਾ ਲੈ ਕੇ ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ ਵੀ ਉਹਨਾਂ ਦੇ ਹੀ ਨਕਸ਼ੇ ਕਦਮ ਤੇ ਚੱਲਦੇ ਹੋਏ ਸਮਾਜ ਦੀ ਸੇਵਾ ਵਿੱਚ ਲੱਗੇ ਹੋਏ ਨੇ, ਨਾਮ ਸਿਮਰਨ ਦੇ ਵਿੱਚ ਲੱਗੇ ਹੋਏ ਨੇ, ਆਪ ਨਾਮ ਦਾ ਜਾਪ ਕਰਦੇ ਨੇ, ਸੰਗਤਾਂ ਨੂੰ ਨਾਮ ਜਪਾਉਂਦੇ ਨੇ। ਮੈਂ ਸਮਝਦਾ ਕਿ ਇਹਨਾਂ ਦੇ ਪੂਰਨਿਆਂ ਦੇ ਉੱਤੇ ਚੱਲ ਕੇ ਇਹ ਆਪਣਾ ਸਮਾਜ ਗੁਣਵਾਨ ਬਣਦਾ ਚਲਾ ਜਾਏਗਾ ਔਰ ਇਹਦੇ ਨਾਲ ਹੀ ਦੇਸ਼ ਮਹਾਨ ਜਿਹੜਾ ਹੋਣ ਵਾਲਾ ਹੈ। ਐਸੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਲਗਾਤਾਰ।